ਪੂਰੀ ਦੁਨੀਆ توں ਸਿੱਖਾਂ ਦੀ ਕੌਮ ਇਮਾਨਦਾਰ ਹੈ। ਅੱਛਾ। ਉਹਦਾ ਮੈਂ ਤੁਹਾਨੂੰ ਦੱਸਣਾ ਕਿਉਂ, ਮੈਂ ਉੱਤੇ ਚਾਰ ਸ਼ੇਅਰ ਲਿਖੇ ਆ ਕੋਈ ਅੱਜ ਤੋਂ 40-50 ਸਾਲ ਪਹਿਲਾਂ।
ਅੱਛਾ, ਸੁਣਾਓ।
ਸਿੱਖ ਕਬੀਲਾ ਗੱਲ ਦਾ ਪੱਕਾ।
ਵਾਹ, ਸਿੱਖ ਕਬੀਲਾ ਗੱਲ ਦਾ ਪੱਕਾ।
ਸਿੱਖ ਕਬੀਲਾ ਗੱਲ ਦਾ ਪੱਕਾ, ਦਿੱਤਾ ਕੌਲ ਨਿਭਾਵੇ।
ਆਹਾ, ਦਿੱਤਾ ਕੌਲ ਨਿਭਾਵੇ।
ਨਿਭਾਵੇ। ਦਿੱਤਾ ਕੌਲ ਨਿਭਾਵੇ।
ਨਿਭਾਵੇ।
ਵਲੀ ਸੀ ਬਾਬਾ ਗੁਰੂ ਨਾਨਕ ਦੇਵ, ਬੁੱਲ੍ਹੇ ਸ਼ਾਹ ਫਰਮਾਵੇ।
ਵਾਹ, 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 ਵਾਹ। ਵਲੀ ਸੀ
ਬੁੱਲ੍ਹੇ ਸ਼ਾਹ, ਹਾਂ ਜੀ, ਬੁੱਲ੍ਹੇ ਸ਼ਾਹ ਹੋਰਾਂ ਨੇ ਬਾਬਾ ਗੁਰੂ ਨਾਨਕ ਦੇਵ ਹੋਰਾਂ ਦੇ ਬਾਰੇ ਚ ਲਿਖਿਆ ਔਰ ਉਹ ਜਿਹੜੇ ਉਹਦੇ ਪੈਰੋਕਾਰ ਨੇ ਸਿੱਖ ਹਜ਼ਰਾਤ, ਉਹ ਬੁੱਲ੍ਹੇ ਸ਼ਾਹ ਨੂੰ ਬਹੁਤ ਮੰਨਦੇ ਆ। ਅਸੀਂ ਖੁਦ ਜਿਹੜਾ ਹੁਣ ਇਹ ਅੱਗੇ ਮੈਂ ਤੁਹਾਨੂੰ ਦੱਸਣਾ, ਸਿੱਖ ਸਰਦਾਰ ਦੀ ਯਾਰੀ ਪੱਕੀ।
ਵਾਹ, ਵਾਹ, ਵਾਹ।
ਭੀੜ ਪਵੇ ਨਹੀਂ ਨੱਸਦਾ। ਮੇਰਾ DNA ਹੈ, ਮੈਂ ਤਾਂ ਖੁਸ਼ ਹਾਂ। ਸਿੱਖ ਸਰਦਾਰ ਦੀ ਯਾਰੀ ਪੱਕੀ, ਭੀੜ ਪਵੇ ਨਹੀਂ ਨੱਸਦਾ, ਯਾਰਾਂ ਨਾਲ ਇਹ ਕਾਢ ਕਢਾਉਂਦਾ।
ਆਹਾ, ਯਾਰਾਂ ਨਾਲ ਇਹ ਕਾਢ ਕਢਾਉਂਦਾ।
ਯਾਰਾਂ ਨਾਲ ਇਹ ਹੱਸਦਾ।
ਵਾਹ, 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 ਕਿਆ ਬਾਤ ਹੈ! ਯਾਨੀ ਯਾਰਾਂ ਦੇ ਯਾਰ ਨੇ।
ਯਾਰਾਂ ਦੇ ਯਾਰ।
ਵਾਹ, ਵਾਹ, ਵਾਹ।
ਤੇ ਬਿਜ਼ਨਸ ਵਿੱਚ ਸਚਾਈ, ਸੁਚਾਈ।
ਬਿਜ਼ਨਸ ਵਿੱਚ ਸਚਾਈ।
ਬਿਜ਼ਨਸ ਵਿੱਚ ਸੁਚਾਈ ਇਹਦੀ, ਕੋਠੇ ਚੜ੍ਹ ਕੇ ਬੋਲਦੀ।
ਵੇਖਿਆ ਨਾ, ਹੁਣ ਕੈਨੇਡਾ ਤੇ ਅਮਰੀਕਾ ਛਾਏ ਨੇ।
ਵਜ੍ਹਾ ਉਹਦੀ ਇਹ ਆ, ਮੈਂ ਤੁਹਾਨੂੰ ਇੱਕ ਮਿਸਾਲ ਵੀ ਦਿਆਂਗਾ ਮੇਰੀ ਪਰਸਨਲ। ਬਿਜ਼ਨਸ ਵਿੱਚ ਸੁਚਾਈ ਇਹਦੀ, ਕੋਠੇ ਚੜ੍ਹ ਕੇ ਬੋਲਦੀ, ਸਿੱਖਾਂ ਕੋਲ ਮੁਹੰਮਦੀ ਤੱਕੜੀ ਨੇੜ ਕੇ। ਬਿਜ਼ਨਸ ਵਿੱਚ, ਇਹ ਬੜਾ ਲਫ਼ਜ਼ ਸੁਣਨ ਵਾਲਾ, ਨੇੜ ਕੇ ਦਾ ਮਤਲਬ ਸਮਝਦੇ ਨਾ?
ਨਹੀਂ।
ਬਿਜ਼ਨਸ ਵਿੱਚ ਸੁਚਾਈ ਉਹਦੀ ਕੋਠੇ ਚੜ੍ਹ ਕੇ ਬੋਲਦੀ, ਯਾਨੀ ਇੰਨੀ ਹੈ ਕਿ ਉਹ ਮਨਵਾ ਲਿਆ ਉਹਨਾਂ ਨੇ।
ਆਹਾ।
ਸਿੱਖਾਂ ਕੋਲ ਮੁਹੰਮਦੀ ਤੱਕੜੀ ਨੇਣ ਕੇ ਪੂਰਾ ਤੋਲਦੀ। ਨੇਣ ਕੇ ਕਹਿੰਦੇ ਆ, ਆਕੜ ਕੇ। ਅੱਛਾ। ਬਈ ਹਾਂ, ਮੈਂ ਪੂਰਾ ਤੋਲਣਾ, ਲਾ ਲਓ ਜਿਹਦਾ ਜ਼ੋਰ ਲੱਗਦਾ, ਮੈਂ ਨਹੀਂ, ਮੈਂ ਪੂਰਾ ਤੋਲਣਾ।
ਵਾਹ।
ਤੇ ਮੇਰਾ ਪਿੰਡ ਛਾਪਾ ਹੈ। ਮੇਰੀ ਬੇਗਮ ਦਾ ਪਿੰਡ ਤੁੰਗਾ ਹੈ। ਮੈਂ ਉਹ ਘੋੜ ਮੋੜ ਕੇ ਲੈ ਆਂਦੇ ਵਿੱਚ। ਕੀ ਛਾਪਾ, ਕੀ ਤੁੰਗਾਂ ਵਾਲੇ, ਅੰਮ੍ਰਿਤਸਰ ਲੁਧਿਆਣੇ, ਅੰਮ੍ਰਿਤਸਰ ਵੀ ਮੇਰਾ ਹੈ।
ਵਾਹ, ਵਾਹ, ਵਾਹ।
ਸਦਕੇ ਜਾਵਾਂ ਅੰਮ੍ਰਿਤਸਰ ਦੇ। ਮੈਂ ਤੇ ਖਾਨਾ ਕਾਬਾ ਤੇ ਮੁਕੱਦਸ ਚੀਜ਼ਾਂ ਦੇ ਬਾਅਦ ਮੈਨੂੰ ਅੰਮ੍ਰਿਤਸਰ ਨਹੀਂ ਭੁੱਲਦਾ ਕੋਈ, ਸਾਰੀ ਦੁਨੀਆ ਭੁੱਲ ਜਾਏ।
ਕਿਹੜੇ ਪਿੰਡ ਦੇ ਹੋ ਤੁਸੀਂ ਅੰਮ੍ਰਿਤਸਰ?
ਹੈਂ?
ਕਿਹੜੇ ਪਿੰਡ ਦੇ ਹੋ?
ਛਾਪਾ, ਛਾਪਾ।
ਅੱਛਾ, ਪਿੰਡ ਛਾਪਾ ਹੈ।
ਛਾਪਾ ਸੀ।
ਸਹੀ, ਸਹੀ।
ਮੇਰਾ ਛਾਪਾ ਸੀ, ਮੇਰੀ ਬੇਗਮ ਦਾ ਸੀ ਤੁੰਗਾ। ਇਹ ਸ਼ਹਿਰ ਚ ਆ ਗਿਆ।
ਤੁੰਗਾ।
ਤੁੰਗ ਇਹਨਾਂ ਦੀ ਕੌਮ ਹੈ। ਅੱਛਾ, ਕੀ ਛਾਪਾ ਕੀ ਤੁੰਗਾਂ ਵਾਲੇ, ਅੰਮ੍ਰਿਤਸਰ ਲੁਧਿਆਣੇ, ਸਿੱਖਾਂ ਨੂੰ ਸਲਾਮ ਹੈ ਬਾਬਾ, ਮਿੱਤਰ ਬੜੇ ਪੁਰਾਣੇ। ਹੁਣ ਅਗਲੀ ਗੱਲ ਬੜੀ ਜ਼ਰਾ ਥੋੜ੍ਹੀ ਜਿਹੀ ਹੈ। ਤੇ ਕਿਸੇ ਵੀ ਨਹੀਂ ਹੋਣ ਦੇਣਾ, ਹਾਏ, ਕਿਸੇ ਵੀ ਨਹੀਂ ਹੋਣ ਦੇਣਾ।
ਕਿਸੇ ਵੀ ਨਹੀਂ ਹੋਣ ਦੇਣਾ।
ਤੇ ਸਾਨੂੰ ਕਿਸੇ ਵੀ ਨਹੀਂ ਹੋਣ ਦੇਣਾ ਇੱਕ।
ਆਹਾ।
ਤੇ ਸਾਨੂੰ ਕਿਸੇ ਵੀ ਨਹੀਂ ਹੋਣ ਦੇਣਾ ਇੱਕ, ਅਸੀਂ ਗੱਡੀ ਦੀਆਂ ਦੋ ਲਾਈਨਾਂ।
ਹਾਏ।
ਰਹਿਣਾ ਵੀ ਨਾਲ ਨਾਲ ਆ ਤੇ ਜੱਫੀ ਵੀ ਨਹੀਂ ਪਾ ਸਕਦੇ।
ਵਾਹ, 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 ਕਿਆ ਬਾਤ ਹੈ।
تے میں ਪਰਸਨਲੀ جاننا کہ ਨਾਰਵੇ ਦੇ ਵਿੱਚ اک ਸਿੱਖ ਨੂੰ ਟਾਈਮ ਦਿੱਤਾ ਕਿ ਇੰਨੇ ਵਜੇ ਫਲਾਣੇ ਦਿਨ ਪਹੁੰਚ ਜਾਏਗਾ, ਤੇ ਮੈਨੂੰ ਕਿਸੇ ਨੇ ਕਿਹਾ ਕਿ ਯਾਰ ਪੈਸੇ ਬੜੇ ਤੂੰ ਦੇ ਤੇ ਬਾਬਾ ਜੀ, ਤੇ ਜੇ ਨਾ ਆਏ ਤੇ ਮੈਂ ਕਿਹਾ ਯਾਰ ਮੈਨੂੰ ਬੇਇਤਬਾਰੀ ਨਹੀਂ ਹੈ। ਉਹ ਮੈਂ ਘਰ ਨਹੀਂ ਸੀ ਤੇ ਉਹ ਮੇਰੇ ਘਰ, ਮੈਂ ਜਦੋਂ 2 ਘੰਟੇ ਬਾਅਦ ਆਇਆ, ਸਰਦੀ ਦੇ ਵਿੱਚ ਬਾਹਰ ਖਲੋਤਾ ਹੋਵੇ। ਅੱਛਾ। ਆਖੇ ਕਿੱਥੇ ਚਲੇ ਗਏ ਸੀ ਤੁਸੀਂ? ਉਦੋਂ ਟੈਲੀਫੋਨ ਮੋਬਾਈਲ ਹੁੰਦੇ ਨਹੀਂ ਸੀ, ਮੈਂ 74-75 ਦੀ ਗੱਲ। ਮੈਂ ਕਿਹਾ ਯਾਰ, ਆਹ ਪੈਸੇ ਤੇ ਫੜੋ ਆਪਣੇ, ਮੈਂ ਤੇ ਗਵਾਹ ਹਾਂ। ਨਾਲੇ ਮੇਰੀ ਨਸਲ ਕਿੱਦਾਂ ਬੇਈਮਾਨ ਹੋ ਸਕਦੀ ਐ? ਜੱਟਾ ਆ ਜਾਵੇ।
ਜੱਟਾ ਆ ਜਾਵੇ।
ਜੱਟਾ ਆ ਜਾਵੇ, ਸਾਂਭ ਸਾਂਭ ਰੱਖੀਆਂ ਯਾਦਾਂ ਦੇ ਸੰਦੂਕ ਭਰ ਗਏ।
ਆਹਾ, ਨਾਈਸ, ਵੈਰੀ ਨਾਈਸ।
ਇਹ ਮੈਨੂੰ ਬੁਲਾਉਣ ਡਈ, ਮੈਂ ਜੱਟ ਆ ਨਾ।
ਅੱਛਾ, ਤੁਹਾਡੀ ਬੇਗਮ ਬੁਲਾ ਰਹੀ اے۔
ਬੇਗਮ ਬੁਲਾ ਰਹੀ اے ਜਾਂ ਕੋਈ ਵੀ ਬੁਲਾ ਰਿਹਾ, ਕੋਈ ਹੋਰ ਬੁਲਾ ਲਿਆ, ਤੁਹਾਨੂੰ ਕੀ ਇਤਰਾਜ਼ اے؟
<laughs>
ਜੱਟਾ ਆ ਜਾਵੇ, ਸਾਂਭ ਸਾਂਭ ਰੱਖੀਆਂ ਯਾਦਾਂ ਦੇ ਸੰਦੂਕ ਭਰ ਗਏ। ਤੇ ਨਾ ਦੀਵੇ ਤੋਂ ਡਰਾ, ਨਾ ਦੀਵੇ ਨੂੰ ਡਰਾ ਨੀ ਵਾਏ, ਨਾ ਦੀਵੇ ਨੂੰ ਡਰਾ ਨੀ ਵਾਏ। ਵਾਹ ਹਵਾ।
ਅੱਛਾ, ਵਾਏ, ਹਾਂ। ਹਵਾਏ।
ਨਾ ਦੀਵੇ ਨੂੰ ਡਰਾ ਨੀ ਵਾਏ, ਵੱਟ ਤੈਨੂੰ ਖਾ ਜਾਵਣਾ। ਵੱਟ ਸਮਝਦੇ ਹੋ?
ਜੀ।
ਹੁੱਸੜ। ਮੇਰੀ ਹਿੱਕ ਵਿੱਚ, ਮੇਰੀ ਹਿੱਕ ਵਿੱਚ ਸਿੱਕ ਦੇ ਭਾਂਬੜ ਤੇ ਵਿਹੜਾ ਸੀਤ ਸੀਤ ਕਰਦਾ।
ਵਾਹ, ਵਾਹ, ਵਾਹ।
ਉਹ ਆਰਾਮ ਨਾਲ ਬੈਠੇ ਨੇ, ਮਰਨ ਮੈਂ ਕੱਲਾ ਡਿਆ, ਕਿਉਂਕਿ ਉਹਨਾਂ ਨੂੰ ਪਰਵਾਹ ਹੀ ਕਿਸੇ ਗੱਲ ਦੀ।
ਹਾਂ ਜੀ।
ਮੇਰਾ ਦੁੱਖ ਮੇਰੇ ਤੱਕ ਆ। ਤੂੰ ਕੁੱਦੇਂ ਤੇ ਲਾਡੋ ਜੋ ਹੋਈ।
ਤੂੰ?
ਤੂੰ ਕੁੱਦੇਂ, ਭੁੜਕੇਂ, ਕੁੱਦਣ ਕਹਿੰਦੇ ਨੇ।
ਅੱਛਾ, ਕੁੱਦੇਂ, ਅੱਛਾ।
ਤੂੰ ਕੁੱਦੇਂ ਤੇ ਲਾਡੋ ਜੋ ਹੋਈ।
ਤੇ ਲਾਡੋ ਜੋ ਹੋਈ।
ਤੂੰ ਕੁੱਦੇਂ ਤੇ ਲਾਡੋ ਜੋ ਹੋਈ, ਤੇ ਸਾਡੀ ਵਾਰੀ ਕੋਠੇ ਟੱਪਣੀ। ਜੇ ਅਸੀਂ ਕੋਠੇ ਚੜ੍ਹ ਗਏ, ਅਸੀਂ ਤੇ ਫਿਰ ਕੋਠੇ ਟੱਪਣੀ। ਯਾਨੀ ਇਹ ਤਗੜੇ ਤੇ ਮਾੜੇ ਦਾ ਦੱਸਿਆ ਐ। ਹਾਂ ਜੀ। ਤੂੰ ਕੁੱਦੇਂ, ਜਿਵੇਂ ਕਹਿੰਦੇ ਤੇਰਾ ਕੁੱਤਾ ਕੁੱਤਾ ਤੇ ਸਾਡਾ ਕੁੱਤਾ ਟਾਮੀ, ਹਾਂ।
ਟਾਮੀ।
ਹਾਂ। ਤੇ ਇਸ ਤਰ੍ਹਾਂ ਇਹ,
ਤੇਰੀ ਖੁਰਕ ਅਲਰਜੀ ਤੇ ਸਾਡੀ ਖੁਰਕ ਖੁਰਕ।
ਹੈਂ?
<laughs> ਤੇਰੀ ਖੁਰਕ ਅਲਰਜੀ ਤੇ ਸਾਡੀ ਖੁਰਕ ਖੁਰਕ।
ਹਾਂ, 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 ਬਿਲਕੁਲ, ਬਿਲਕੁਲ। ਤੇ ਸਾਨੂੰ ਸਾਇੰਸਾਂ ਤੋਂ ਦੂਰ ਕਰ ਗੋਰੇ।
ਆਹਾ।
ਇਹ ਬੋਲੀ ਤੋਂ ਪੂਰੀ ਹੋਣ ਤੋਂ ਪਹਿਲਾਂ ਮੈਂ ਇੱਕ ਤੁਹਾਨੂੰ ਗੱਲ ਦੱਸਾਂ, ਇੱਕ ਬਹੁਤ ਰੈਲੇਵੈਂਟ ਆ ਕਿ ਇੱਕ ਜ਼ਮਾਨਾ ਸੀ, ਉਸ ਜ਼ਮਾਨੇ ਦੇ ਵਿੱਚ ਜਦੋਂ ਗੱਡੀ ਚੱਲੀ ਨਾ ਤੇ ਬਰਤਾਨੀਆ ਦੇ ਜਿਹੜੇ ਸੀ ਨਾ ਸਾਰੇ ਕਾਸ਼ਤਕਾਰ, ਉਹਨਾਂ ਨੇ ਇਹਤਜਾਜ ਕੀਤਾ ਕਿ ਸਾਡੀਆਂ ਭੇਡਾਂ ਡਰਦੀਆਂ। ਅੱਛਾ। ਅੱਛਾ, ਉਹਨਾਂ ਨੂੰ ਬਾਅਦ 'ਚ ਸਮਝ ਆ ਗਈ ਕਿ ਨਹੀਂ ਯਾਰ, ਤਰੱਕੀ ਦੇ ਰਾਹ 'ਚ ਨਹੀਂ ਖਲੋਣਾ। ਉਸ ਤੋਂ ਬਾਅਦ ਫਿਰ ਕੀ ਹੋਇਆ ਕਿ ਜਦੋਂ ਪ੍ਰੈਸ ਨਿਕਲੀ ਪਹਿਲੀ ਵਾਰੀ, ਪ੍ਰਿੰਟਿੰਗ ਪ੍ਰੈਸ, ਤੇ ਮੁਸਲਮਾਨਾਂ ਨੇ ਫਤਵੇ ਦੇ ਦਿੱਤੇ, ਕੁਫਰ ਹੈ। ਨਤੀਜਾ ਕੀ ਹੋਇਆ ਕਿ ਮੁਸਲਮਾਨਾਂ ਦੇ ਪ੍ਰੈਸ ਨੇ ਬਾਈਕਾਟ ਕਰ ਦਿੱਤਾ ਤੇ ਉਹ ਜਿਵੇਂ ਨਹੀਂ ਅੱਗੇ ਕਿ ਅਸੀਂ ਮੁੱਲਾਂ ਦੇ ਪਾ ਲਏ, ਸਾਨੂੰ ਮੁੱਲਾਂ ਨੇ ਪਾ ਦਿੱਤੇ ਖੋਪੇ ਤੇ ਲੋ ਸਾਡੇ ਕੋਲੋਂ ਲੰਘ ਗਈ।
ਆਹਾ।
ਅਸੀਂ ਪ੍ਰੈਸ ਨੂੰ ਇਸਤੇਮਾਲ ਨਾ ਕੀਤਾ, ਦੁਨੀਆ ਨੇ ਕੀਤਾ ਤੇ ਲੋ ਸਾਡੇ ਕੋਲੋਂ ਲੰਘ ਗਈ, ਲੋਕਾਂ ਤਰੱਕੀ ਕਰ ਲਈ। ਇਹ ਉਹਦੇ ਨਾਲ ਰੀਲੇਵੈਂਟ ਮੈਂ ਗੱਲ ਤੁਹਾਨੂੰ ਕਰਨ ਲੱਗਾ ਕਿ ਕਿਹੜੀ ਬੋਲੀ, ਹਾਂ, ਸਾਨੂੰ ਉਧਰ ਘੁਮਾਇਆ, ਸਾਨੂੰ ਸਾਇੰਸਾਂ ਤੋਂ ਦੂਰ ਕਰ ਗੋਰੇ, ਰਿੱਛਾਂ ਦੀ ਨਕੇਲ ਖੋਲ੍ਹ ਤੀ।
ਓਏ ਹੋਏ ਹੋਏ।
ਆਹ ਜਿਹੜੇ ਹੁਣ ਸਾਨੂੰ ਡਰੋਨ ਹਮਲਾ ਤੇ ਫਲਾਣਾ ਹਮਲਾ ਤੇ ਫਲਾਣਾ, ਇਹ ਰਿੱਛ ਨੇ ਨਾ ਸਾਰੇ। ਸਾਨੂੰ ਜਿਹੜਾ ਮਰਜ਼ੀ ਮਾਰ ਦੇ, ਅਸੀਂ ਸਾਇੰਸ ਤੋਂ ਦੂਰ ਨਾ ਹੁੰਦੇ, ਅੱਜ ਅਸੀਂ ਵੀ ਤਰੱਕੀ ਯਾਫਤਾ ਹੁੰਦੇ।
ਹਾਂ ਜੀ।
ਤੇ ਕਿਸੇ ਦੀ ਜੁਰਅਤ ਸੀ?
اک میں تہانوں بہت امپورٹنٹ تن شعراں دی نظم آ، ایہدے تے تسیں حیران ہو جاؤ گے، دنیا تے کدے کسے نے گل کیتی تے رونگٹے کھڑے ہو جان گے۔
جی، سناؤ۔
اسیں کہنے آں نا کہ شیشہ جھوٹ نہیں بولدا، ایہہ کہنے آں روز، کہندے آ کہ نہیں؟
کہندے آ۔
ہر کوئی کہندا شیشہ جھوٹ نہیں بولدا، شیشے اگے جا۔
شیشے نظر آ جاندا نا کیسے ہو تسیں۔
ہاں، ہن اوہدا سن لو۔ شیشہ تیرے تے ہسدا اے، شیشہ تیرے تے ہسدا اے۔ کھبے ہتھ نوں سجا دسے، کھلوو شیشے دے سامنے۔
او، بالکل سچ اے۔
کھبے ہتھ نوں سجا دسے، سجی اکھ نوں کھبی
دسے۔
پٹھا تیرا منہ وکھاوے۔
اوئے ہوئے ہوئے۔
ایدھرلی اکھ ایدھر، ایدھرلی ایدھر۔ پٹھا تیرا منہ وکھاوے، شیشہ کردا اے ٹھگی۔ شیشہ جھوٹ بہت دسدا اے، شیشہ تیرے تے ہسدا اے۔ لو، ایہہ گل کسے نے کیتی اج تک؟ بئی دنیا تے ہر بندہ، اسیں جیوں جمے اسیں تھوڑے، شیشہ جھوٹ نہیں، اوہ شیشے توں وڈا تے جھوٹا ہی کوئی نہیں۔ لوکاں اینیاں نظماں لکھ چھڈیاں۔ ایہہ میں جیہڑی تہاڈے نال اگے گل کر رہیا سی، تسیں اپنے جو تہانوں کامن سینس رب نے دتی، اوہ ورتی جاؤ، اگلا منے نہ منے، کہ تہاڈا فرض نہیں ہے کنونس کرنا۔ کنونس کرنا کسے نوں فرض نہیں ہے، اپنا نقطہ نظر دسنا فرض ہے۔ تے ایہہ ہن سارے پنڈ دے چاواں دا مل وٹ کے، سارے پنڈ دے چاواں دا مل وٹ کے تے ہاسیاں دا بھا پچھدی۔
آہا۔
توں تے سارے خرید لئے، توں ظلم کر کر کے کسے نوں ہسن جوگا چھڈیا نہیں، تے فیر ہاسیاں دے بھا پچھدی۔ ایہہ اداس والی نہیں ہے، ہون والی نہیں ہے۔ اداس نہ ہوویں، سارا اوہ پروگرام خراب ہو جائے گا۔
نہیں، نہیں بابا جی، ہن اداس نہیں ہونا، اداس شروع توں کر چھڈیا، ہن کوئی ہاسے والی سناؤ۔
ہاں، تے نی میں کوڑے نال کیا پیار کر بیٹھی۔
<laughs> کوڑے نال پیار کر بیٹھی۔
کوڑا جھوٹا۔
ہاں جی۔
نی میں کوڑے ਨਾਲ ਪਿਆਰ ਕਰ ਬੈਠੀ, ਮੋਈ ਫੇਰ ਸ਼ਰਾਬੀ ਡੁੱਬ ਕੇ। ਸ਼ਰਾਬੀ ਸਮਝਦੇ ਹੋ?
نہیں۔
ਸ਼ਰਾਬ اوہ ہوندی جتھے ਪਾਣੀ ਨਹੀਂ ਹੁੰਦਾ।
اچھا، جتھے ڈب گئے اوتھے جتھے پانی نہیں سی۔
اوہ پانی نہیں ہوندا، لیکن ہر بندہ، میں دیکھیا نا روہی دے وچ، چٹیل میدان بہت دور تک جیہڑی ہووے نا، یا ریت یا میدان، تے اوہنوں دیکھیے تے انج لگدا پانی اے، لہراں نظر آندیاں، اوہنوں کہندے سراب۔ سڑک تے جدوں تسیں گرمیاں نوں دیکھدے ہو تے انج لگدا ہوندا جیویں یا تے کچھ ابل رہیا یا پانی آ۔ اوہنوں کہندے سراب۔ آ کھاں بُسیاں دماغاں وچوں کڈھیے شان کروداں دی۔
او، ایہہ بہت چنگی۔
یعنی کہ آہ جیہڑے بُسے دماغ نیں نا، کرودھ بھرے پئے نیں، اوہ اوہناں دی شان کڈھیے۔
جنہاں چ کرودھ بھرے پئے نیں۔ اوہناں نوں صاف کریے۔
ہاں۔ سونہہ تیری ڈاچیاں دے ددھ چوں، ربا مینوں توں دسدا۔
واہ۔
ماں ਦੇ ددھ توں بعد ڈاچی دا ددھ دو تن سب توں اچھے اوہ جیہڑے اوہ نیں۔ جیہڑا بہاولپور دا نواب ہوندا سی نا سر صادق، بہت سخی سی، ولی سی اوہنے۔ ایہہ اوہدے بارے چ آ کہ تیتھوں ਬਾਅਦ ਵੇ ਸਰ صدق سائیاں، تیتھوں ਬਾਅਦ ਵੇ ਸਰ صادق سائیاں، جاگیرداراں ات چک لئی۔ ਰੋਹੀ ਲੁਕ ਗਈ ਵੇਖ ਕੇ ਮਸਤਾਈਆਂ, ਰੋਹੀ ਲੁਕ ਗਈ ਵੇਖ ਕੇ ਮਸਤਾਈਆਂ, ਲੁਟੇਰੇ ਦੀਆਂ ਲਾਲ ਅੱਖੀਆਂ। اوہنوں سمجھ آ گئی مینوں لٹਣ آ گیا ہن۔ ਰੋਹੀ ਲੁਕ ਗਈ।
چھپ گئی یعنی۔
ہاں۔ ਵੇਖ ਮਸਤਾਈਆਂ, ਲੁਟੇਰੇ ਦੀਆਂ ਲਾਲ ਅੱਖੀਆਂ।